ਬਰਸਾਤਾਂ ਕਾਰਨ ਸਬਜ਼ੀਆਂ ਦੇ ਰੇਟ ਅਸਮਾਨੀ ਚੜ੍ਹ ਗਏ ਹਨ। ਮੀਂਹ ਕਾਰਨ ਸਬਜ਼ੀਆਂ ਦੀ ਸਪਲਾਈ ਘਟ ਗਈ ਹੈ, ਜਿਸ ਕਾਰਨ ਟਰਾਈ ਸਿਟੀ ਦੇ ਆਸ-ਪਾਸ ਸਬਜ਼ੀਆਂ ਦੁੱਗਣੇ ਭਾਅ ਤੇ ਵਿਕ ਰਹੀਆਂ ਹਨ। ਲਾਲ ਟਮਾਟਰ ਅੱਸੀ ਰੁਪਏ ਕਿਲੋ ਤੱਕ ਪਹੁੰਚ ਗਏ ਹਨ। ਹਰੇ ਟਮਾਟਰ ਜੋ ਕਿ ਇੱਕ ਸੌ ਵੀਹ ਰੁਪਏ ਕਿਲੋ ਵਿਕਦੇ ਸਨ, ਹੁਣ ਉਹ ਦੋ ਸੌ ਰੁਪਏ ਕਿਲੋ ਵਿਕ ਰਹੇ ਹਨ। ਕੁਝ ਦਿਨ ਪਹਿਲਾਂ ਦੋ ਸੌ ਰੁਪਏ ਕਿਲੋ ਵਿਕਣ ਵਾਲੇ ਅਦਰਕ ਤਿੰਨ ਸੌ ਰੁਪਏ ਕਿਲੋ ਵਿਕ ਰਿਹਾ ਹੈ। ਜੋ ਕਿ ਗੋਭੀ ਚਾਲੀ ਰੁਪਏ ਕਿਲੋ ਵਿਕਦੀ ਸੀ, ਉਹੀ ਗੋਭੀ ਸੱਠ ਰੁਪਏ ਕਿਲੋ ਦੇ ਹਿਸਾਬ ਨਾਲ ਬਾਜ਼ਾਰ ਵਿੱਚ ਵਿਕ ਰਹੀ ਹੈ। ਦਰਅਸਲ ਸਬਜ਼ੀਆਂ ਦੇ ਭਾਅ ਅਚਾਨਕ ਵਧਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟਮਾਟਰ ਅੱਸੀ ਰੁਪਏ ਕਿਲੋ, ਮਟਰ ਦੋ ਸੌ ਰੁਪਏ ਕਿਲੋ, ਅਦਰਕ ਤਿੰਨ ਸੌ ਰੁਪਏ ਕਿਲੋ ਵਿਕ ਰਿਹਾ ਹੈ। ਸਬਜ਼ੀਆਂ ਮਹਿੰਗੀਆਂ ਹੋਣ ਕਾਰਨ ਗਾਹਕ ਬਾਜ਼ਾਰ ਵਿੱਚ ਘੱਟ ਆ ਰਹੇ ਹਨ, ਜਿਸ ਕਾਰਨ ਲੋਕ ਸਬਜ਼ੀ ਖਰੀਦਣ ਲਈ ਘੱਟ ਗਿਣਤੀ ਵਿੱਚ ਮੰਡੀ ਪਹੁੰਚ ਰਹੇ ਹਨ। ਕਿ ਗਰੀਬ ਆਦਮੀ ਇਹਨਾਂ ਨੂੰ ਖਰੀਦ ਕੇ ਕਿਵੇਂ ਖਾ ਸਕਦਾ ਹੈ, ਪਰ ਮਜਬੂਰੀ 'ਚ ਉਹ ਹੁਣ ਘੱਟ ਖਰੀਦ ਕੇ ਗੁਜ਼ਾਰਾ ਕਰ ਰਹੇ ਹਨ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ dishaa updates news ਨਾਲ। ਤਾਂ ਬਰਸਾਤਾਂ ਕਾਰਨ ਸਬਜ਼ੀਆਂ ਦੇ ਰੇਟ ਅਸਮਾਨੀ ਚੜ੍ਹ ਗਏ ਹਨ। ਮੀਂਹ ਕਾਰਨ ਸਬਜ਼ੀਆਂ ਦੀ ਸਪਲਾਈ ਘਟ ਗਈ ਹੈ, ਜਿਸ ਕਾਰਨ ਟਰਾਈ ਸਿਟੀ ਦੇ ਆਸ-ਪਾਸ ਸਬਜ਼ੀਆਂ ਦੁੱਗਣੇ ਭਾਅ ਤੇ ਵਿਕ ਰਹੀਆਂ ਹਨ। ਲਾਲ ਟਮਾਟਰ ਅੱਸੀ ਰੁਪਏ ਕਿਲੋ ਤੱਕ ਪਹੁੰਚ ਗਏ ਹਨ। ਹਰੇ ਟਮਾਟਰ ਜੋ ਕਿ ਇੱਕ ਸੌ ਵੀਹ ਰੁਪਏ ਕਿਲੋ ਵਿਕਦੇ ਸਨ, ਹੁਣ ਉਹ ਦੋ ਸੌ ਰੁਪਏ ਕਿਲੋ ਵਿਕ ਰਹੇ ਹਨ। ਕੁਝ ਦਿਨ ਪਹਿਲਾਂ ਦੋ ਸੌ ਰੁਪਏ ਕਿਲੋ ਵਿਕਣ ਵਾਲੇ ਅਦਰਕ ਤਿੰਨ ਸੌ ਰੁਪਏ ਕਿਲੋ ਵਿਕ ਰਿਹਾ ਹੈ। ਜੋ ਕਿ ਗੋਭੀ ਚਾਲੀ ਰੁਪਏ ਕਿਲੋ ਵਿਕਦੀ ਸੀ, ਉਹੀ ਗੋਭੀ ਸੱਠ ਰੁਪਏ ਕਿਲੋ ਦੇ ਹਿਸਾਬ ਨਾਲ ਬਾਜ਼ਾਰ ਵਿੱਚ ਵਿਕ ਰਹੀ ਹੈ। ਦਰਅਸਲ ਸਬਜ਼ੀਆਂ ਦੇ ਭਾਅ ਅਚਾਨਕ ਵਧਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟਮਾਟਰ ਅੱਸੀ ਰੁਪਏ ਕਿਲੋ, ਮਟਰ ਦੋ ਸੌ ਰੁਪਏ ਕਿਲੋ, ਅਦਰਕ ਤਿੰਨ ਸੌ ਰੁਪਏ ਕਿਲੋ ਵਿਕ ਰਿਹਾ ਹੈ। ਸਬਜ਼ੀਆਂ ਮਹਿੰਗੀਆਂ ਹੋਣ ਕਾਰਨ ਗਾਹਕ ਬਾਜ਼ਾਰ ਵਿੱਚ ਘੱਟ ਆ ਰਹੇ ਹਨ, ਜਿਸ ਕਾਰਨ ਲੋਕ ਸਬਜ਼ੀ ਖਰੀਦਣ ਲਈ ਘੱਟ ਗਿਣਤੀ ਵਿੱਚ ਮੰਡੀ ਪਹੁੰਚ ਰਹੇ ਹਨ। ਕਿ ਗਰੀਬ ਆਦਮੀ ਇਹਨਾਂ ਨੂੰ ਖਰੀਦ ਕੇ ਕਿਵੇਂ ਖਾ ਸਕਦਾ ਹੈ, ਪਰ ਮਜਬੂਰੀ 'ਚ ਉਹ ਹੁਣ ਘੱਟ ਖਰੀਦ ਕੇ ਗੁਜ਼ਾਰਾ ਕਰ ਰਹੇ ਹਨ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ dishaa updates news ਨਾਲ। ਧੰਨਵਾਦ। ਬਰਸਾਤਾਂ ਕਾਰਨ ਸਬਜ਼ੀਆਂ ਦੇ ਰੇਟ ਅਸਮਾਨੀ ਚੜ੍ਹ ਗਏ ਹਨ। ਮੀਂਹ ਕਾਰਨ ਸਬਜ਼ੀਆਂ ਦੀ ਸਪਲਾਈ ਘਟ ਗਈ ਹੈ, ਜਿਸ ਕਾਰਨ ਟਰਾਈ ਸਿਟੀ ਦੇ ਆਸ-ਪਾਸ ਸਬਜ਼ੀਆਂ ਦੁੱਗਣੇ ਭਾਅ ਤੇ ਵਿਕ ਰਹੀਆਂ ਹਨ। ਲਾਲ ਟਮਾਟਰ ਅੱਸੀ ਰੁਪਏ ਕਿਲੋ ਤੱਕ ਪਹੁੰਚ ਗਏ ਹਨ। ਹਰੇ ਟਮਾਟਰ ਜੋ ਕਿ ਇੱਕ ਸੌ ਵੀਹ ਰੁਪਏ ਕਿਲੋ ਵਿਕਦੇ ਸਨ, ਹੁਣ ਉਹ ਦੋ ਸੌ ਰੁਪਏ ਕਿਲੋ ਵਿਕ ਰਹੇ ਹਨ। ਕੁਝ ਦਿਨ ਪਹਿਲਾਂ ਦੋ ਸੌ ਰੁਪਏ ਕਿਲੋ ਵਿਕਣ ਵਾਲੇ ਅਦਰਕ ਤਿੰਨ ਸੌ ਰੁਪਏ ਕਿਲੋ ਵਿਕ ਰਿਹਾ ਹੈ। ਜੋ ਕਿ ਗੋਭੀ ਚਾਲੀ ਰੁਪਏ ਕਿਲੋ ਵਿਕਦੀ ਸੀ, ਉਹੀ ਗੋਭੀ ਸੱਠ ਰੁਪਏ ਕਿਲੋ ਦੇ ਹਿਸਾਬ ਨਾਲ ਬਾਜ਼ਾਰ ਵਿੱਚ ਵਿਕ ਰਹੀ ਹੈ। ਦਰਅਸਲ ਸਬਜ਼ੀਆਂ ਦੇ ਭਾਅ ਅਚਾਨਕ ਵਧਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟਮਾਟਰ ਅੱਸੀ ਰੁਪਏ ਕਿਲੋ, ਮਟਰ ਦੋ ਸੌ ਰੁਪਏ ਕਿਲੋ, ਅਦਰਕ ਤਿੰਨ ਸੌ ਰੁਪਏ ਕਿਲੋ ਵਿਕ ਰਿਹਾ ਹੈ। ਸਬਜ਼ੀਆਂ ਮਹਿੰਗੀਆਂ ਹੋਣ ਕਾਰਨ ਗਾਹਕ ਬਾਜ਼ਾਰ ਵਿੱਚ ਘੱਟ ਆ ਰਹੇ ਹਨ, ਜਿਸ ਕਾਰਨ ਲੋਕ ਸਬਜ਼ੀ ਖਰੀਦਣ ਲਈ ਘੱਟ ਗਿਣਤੀ ਵਿੱਚ ਮੰਡੀ ਪਹੁੰਚ ਰਹੇ ਹਨ। ਕਿ ਗਰੀਬ ਆਦਮੀ ਇਹਨਾਂ ਨੂੰ ਖਰੀਦ ਕੇ ਕਿਵੇਂ ਖਾ ਸਕਦਾ ਹੈ, ਪਰ ਮਜਬੂਰੀ 'ਚ ਉਹ ਹੁਣ ਘੱਟ ਖਰੀਦ ਕੇ ਗੁਜ਼ਾਰਾ ਕਰ ਰਹੇ ਹਨ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ dishaa updates news ਨਾਲ। ਧੰਨਵਾਦ। ਬਰਸਾਤਾਂ ਕਾਰਨ ਸਬਜ਼ੀਆਂ ਦੇ ਰੇਟ ਅਸਮਾਨੀ ਚੜ੍ਹ ਗਏ ਹਨ। ਮੀਂਹ ਕਾਰਨ ਸਬਜ਼ੀਆਂ ਦੀ ਸਪਲਾਈ ਘਟ ਗਈ ਹੈ, ਜਿਸ ਕਾਰਨ ਟਰਾਈ ਸਿਟੀ ਦੇ ਆਸ-ਪਾਸ ਸਬਜ਼ੀਆਂ ਦੁੱਗਣੇ ਭਾਅ ਤੇ ਵਿਕ ਰਹੀਆਂ ਹਨ। ਲਾਲ ਟਮਾਟਰ ਅੱਸੀ ਰੁਪਏ ਕਿਲੋ ਤੱਕ ਪਹੁੰਚ ਗਏ ਹਨ। ਹਰੇ ਟਮਾਟਰ ਜੋ ਕਿ ਇੱਕ ਸੌ ਵੀਹ ਰੁਪਏ ਕਿਲੋ ਵਿਕਦੇ ਸਨ, ਹੁਣ ਉਹ ਦੋ ਸੌ ਰੁਪਏ ਕਿਲੋ ਵਿਕ ਰਹੇ ਹਨ। ਕੁਝ ਦਿਨ ਪਹਿਲਾਂ ਦੋ ਸੌ ਰੁਪਏ ਕਿਲੋ ਵਿਕਣ ਵਾਲੇ ਅਦਰਕ ਤਿੰਨ ਸੌ ਰੁਪਏ ਕਿਲੋ ਵਿਕ ਰਿਹਾ ਹੈ। ਜੋ ਕਿ ਗੋਭੀ ਚਾਲੀ ਰੁਪਏ ਕਿਲੋ ਵਿਕਦੀ ਸੀ, ਉਹੀ ਗੋਭੀ ਸੱਠ ਰੁਪਏ ਕਿਲੋ ਦੇ ਹਿਸਾਬ ਨਾਲ ਬਾਜ਼ਾਰ ਵਿੱਚ ਵਿਕ ਰਹੀ ਹੈ। ਦਰਅਸਲ ਸਬਜ਼ੀਆਂ ਦੇ ਭਾਅ ਅਚਾਨਕ ਵਧਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟਮਾਟਰ ਅੱਸੀ ਰੁਪਏ ਕਿਲੋ, ਮਟਰ ਦੋ ਸੌ ਰੁਪਏ ਕਿਲੋ, ਅਦਰਕ ਤਿੰਨ ਸੌ ਰੁਪਏ ਕਿਲੋ ਵਿਕ ਰਿਹਾ ਹੈ। ਸਬਜ਼ੀਆਂ ਮਹਿੰਗੀਆਂ ਹੋਣ ਕਾਰਨ ਗਾਹਕ ਬਾਜ਼ਾਰ ਵਿੱਚ ਘੱਟ ਆ ਰਹੇ ਹਨ, ਜਿਸ ਕਾਰਨ ਲੋਕ ਸਬਜ਼ੀ ਖਰੀਦਣ ਲਈ ਘੱਟ ਗਿਣਤੀ ਵਿੱਚ ਮੰਡੀ ਪਹੁੰਚ ਰਹੇ ਹਨ ਕਿ ਗਰੀਬ ਆਦਮੀ ਇਹਨਾਂ ਨੂੰ ਖਰੀਦ ਕੇ ਕਿਵੇਂ ਖਾ ਸਕਦਾ ਹੈ, ਪਰ ਮਜਬੂਰੀ 'ਚ ਉਹ ਹੁਣ ਘੱਟ ਖਰੀਦ ਕੇ ਗੁਜ਼ਾਰਾ ਕਰ ਰਹੇ ਹਨ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ dishaa updates news ਨਾਲ। ਧੰਨਵਾਦ।